ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਬਿਲਕੁਲ ਐਨ ਜੈਨੂਇਨ ਪ੍ਰਾਈਜ਼ ਵਾਲੀ ਤੋਕੜ ਗੱਬਣ ਮੱਝ ਦੀ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਬਾਈ, ਸਤਿ ਸ੍ਰੀ ਅਕਾਲ ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਨਾਮ ਵੀਰੇ ਦੀਪਕ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਦੀਪਕ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਦੀਪਕ, ਜਿਹੜੀ ਆ ਸਕਰੀਨ ਤੇ ਵੀਰੇ ਮੱਝ ਦੇਖੀਆਂ ਨੇ, ਕਿੰਨਵਾਂ ਸੂਆ ਤੇ ਕੈ ਮਹੀਨੇ ਦੀ ਗੱਬਣ ਹੈ?
ਹਾਂਜੀ। ਇਹ ਬਾਈ ਕੋਈ ਦੂਜਾ ਮੰਨ ਲੈ, ਤੀਜਾ ਮੰਨ ਲੈ, ਮਾਲਕ ਨੇ ਦੂਜਾ ਕਿਹਾ ਆਪਾਂ ਨੂੰ।
ਮਾਲਕਾਂ ਨੇ ਦੂਜਾ ਕਿਹਾ, ਕੋਈ ਤੀਜਾ ਮੰਨ ਲੇ, ਕੋਈ ਦੂਜਾ ਮੰਨ ਲੇ।
ਹਾਂ ਹਾਂ, ਦੁੱਧ 4-5 ਕਿਲੋ ਆ ਬਾਈ ਹੁਣ ਦੋਨੇ ਟਾਈਮ ਬਾਈ ਥਾਪੀ ਦੇ ਬਿਨਾ ਭੱਟ ਤੋਂ।
ਤੇ ਦੁੱਧ ਕਿੰਨਾ ਹੁਣ ਦੀਪਕ? 4-5 ਕਿਲੋ। ਮਿਲਦੀ ਕਿਵੇਂ? ਦੋਸਤੋ, ਦੋਨੇ ਟਾਈਮ ਥਾਪੀ ਤੇ ਮਿਲਦੀ ਹੈ, ਕੱਟੀ ਪਾਲਣ ਨਾਲ ਚੰਗਾ ਗਾ। 8 ਮਹੀਨਿਆਂ 'ਚ ਦੋਸਤੋ ਪੇਮੈਂਟ ਚੰਗੀ ਇਨਵੈਸਟ ਕਰੂਗੀ। ਤੇ ਤੋਕੜ ਗੱਬਣ 2 ਮਹੀਨਿਆਂ ਦੀ, 5 ਕਿਲੋ ਦੁੱਧ ਹਨਾ ਦੀਪਕ?
ਹਾਂਜੀ, ਮਿਲਦੀ ਠੰਡੀ ਸੀ ਲਾ ਬਾਈ।
ਤੇ ਮਿਲਦੀ ਠੰਡੀ ਸੀਲ ਹੈ। ਦੋਸਤੋ, ਮਿਲਦੀ ਠੰਡੀ ਸੀਲ ਹੈ, ਚਗਾਠਾ ਚਗੂਠਾ ਚੰਗਾ ਗਾ, ਲਿੱਸੀ ਲਿੱਸੀ ਜ਼ਰੂਰ ਆ ਤੁਹਾਡੇ ਸਾਹਮਣੇ ਸਕਰੀਨ ਤੇ।
ਕੱਦ ਕੁੱਤ ਵੀ ਚੰਗਾ ਬਾਈ, ਸਿੰਗ ਸੁੰਗ ਚੰਗਾ ਮੈਂ ਇਹਦਾ ਬਾਈ।
ਕਿਸੇ ਪਾਸੇ ਵੀ ਦੋਸਤੋ ਹੱਥ ਧਰਾਣੀ, ਪੈਰਾਂ ਤੋਂ ਲੈ ਕੇ ਪੂਛ ਤਾਈਂ ਇੱਕ ਵੀ ਮੈਂ ਜੇ ਨੁਕਸ ਨਹੀਂ ਹੈਗਾ। ਚਵਾਈ ਦੀ ਵੀਰ ਕਹਿੰਦਾ ਜਮਾ ਕਲੀਅਰ, ਚੈੱਕ ਕਰਵਾ ਕੇ ਵੀਰਾਂ ਦੇ ਘਰੋਂ ਤਸੱਲੀ ਨਾਲ ਲੈ ਸਕਦਾ। ਤੇ ਮੋਬਾਈਲ ਨੰਬਰ ਕਿੰਨਾ ਦੀਪਕ?
8693917710।
8699317710।
ਹਾਂਜੀ,
ਤੇ ਲੈਣ ਦੇਣ ਵਾਲਾ ਜੈਨੂਅਨ ਜਿਹਾ ਰੇਟ ਕੀ ਹੋਊਗਾ?
ਇਹਦਾ 55,000 ਰੁਪਏ ਲਵਾਂਗੇ, ਮਾਣ ਤਾਣੀ ਹੋ ਜੂ।
55 ਚੋਂ ਮਾਨਤਾਨ ਦਾ ਹੋ ਜਾਊਗਾ। ਦੋਸਤੋ, ਰੇਟ ਕੋਈ ਫਿਕਸ ਨਹੀਂ, 55 ਚੋਂ ਤੁਹਾਡਾ ਮਾਨਤਾਨ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਦੀਪਕ ਨਾਲ ਕੰਟੈਕਟ ਕਰ ਲਿਓ। ਦੋਸਤੋ, ਬਿਲਕੁਲ ਐਨ ਜੈਨੂਅਨ ਪ੍ਰਾਈਜ਼ 55,000।
45,000 ਦੀ ਬਾਈ ਕੱਟੀ ਆਉਂਦੀ ਆ, ਉਹ ਕਿਹਦਾ ਕਿੱਦੇ ਸੰਭਰੂ, ਕਿੱਦੇ ਨਵੀਂ ਹੋਊ, ਕਿੱਦੇ ਸੂ।
ਦੋਸਤੋ, 45 46 40 ਦੀ ਕੱਟੀ ਆਉਂਦੀ ਹੈ 2 ਸਾਲ ਸਾਂਭ ਕੇ ਦੋਸਤੋ, ਉਹਦੇ ਨਾਲੋਂ ਚੰਗਾ। ਜਿਹੜੇ ਵੀਰਾਂ ਨੇ ਛੇਤੀ ਪੇਮੈਂਟ ਦੁੱਗਣੀ ਕਰਨੀ, ਉਹ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਲਿੱਸੀ ਲਿੱਸੀ ਆ ਦੋਸਤੋ, ਊਂ ਸਾਰੇ ਅੰਗਾਂ ਦੀ ਸਾਫ਼ ਆ ਗਈ, ਕਿਸੇ ਪਾਸੇ ਹੱਥ ਧਰਾਣੀ, ਕੋਈ ਖੁੱਡਾ ਨਹੀਂ, ਕੋਈ ਪਾਸਾ ਆਸਾ ਨਹੀਂ, ਕੋਈ ਖੁੱਡਾ ਨਹੀਂ ਬੈਠਾ, ਕੋਈ ਛਾਂਪ ਨਹੀਂ ਬੈਠਾ, ਕੋਈ ਲੰਗ ਨਹੀਂ ਮਾਰਦੀ।
ਤੋਕੜ ਗੱਭਣ ਮੈਂ ਪਾਸਾ ਪੂਸਾ ਕਰੇ ਨਾ ਬਾਈ, ਜਮਾ ਨਹੀਂ ਦੇਖਦਾ।
ਝੋਟੀ ਅੰਗ 'ਚ ਮੱਝ ਆ ਵੀਰੇ, ਗੇੜਾ ਦਵਾ ਦੇ ਦੀਪਕ ਖੋਲ ਕੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਦੀਪਕ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਿਓ। ਪਿੰਡ ਹੈਗਾ ਵੀਰ ਦਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਲੈਣ ਦੇਣ ਵਾਲਾ ਰੇਟ 55,000 ਚੋਂ ਮਾਨਤਾਨ ਹੋਊਗਾ। ਤੋਰੇ ਤਾਰੇ ਦੀ ਹੈਗੀ ਝੋਟੀ ਬਿਲਕੁਲ ਸਾਫ਼। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।